ਹੁਣ ਆਪਾਂ ਪੀ ਰਹੇ ਹਾਂ ਜੀ ਲੱਸੀ ਮਿੱਠੀ। ਹੁਣ ਐਂ ਲੱਗਦਾ ਨਾ ਦੋਸਤੋ ਤੁਹਾਨੂੰ ਵੀ ਤੁਹਾਡੇ ਕਣੀ ਝਾਕੀ ਜਾਂਦੀ ਹੈ। ਬਾਈ ਪੈਂਚਰ ਵਾਲੇ ਨੇ ਆਪਦੀ ਦੁਕਾਨ 'ਚ ਵਾਧਾ ਕਰਤਾ, ਇੱਕ ਕਾਰ ਨਾਲ ਹੋਰ ਡਲਤੀ। ਇਹ ਰੋਡ ਵੇਖੋ ਜਮਾਂ ਵਿਹਲੀ ਪਈ ਹੈ। ਜਿਹੜਾ ਇਦੋਂ ਅਗਲਾ ਸਫ਼ਰ ਆ ਸਾਡਾ ਉਹ ਪੈਦਲ ਹੀ ਹੈ। ਆ ਗਈ ਜੀ ਸੋਹਾਣਾ ਸਾਹਿਬ ਦੇ ਬਾਹਰ ਮਾਰਕੀਟ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਸਮਝਿਆ ਜਾਏ ਜਿਸ ਨੂੰ ਨੀਂਦ ਆ ਰਹੀ ਹੈ ਪਾਠ ਕਰਨ ਵੇਲੇ, ਪਾਤਸ਼ਾਹ ਦੀ ਕਿਰਪਾ।
ਹੁਣ ਦੇਖੋ ਟ੍ਰੈਫਿਕ ਦੋਸਤੋ, ਅੱਜ ਕੰਮਕਾਰ ਬਹੁਤ ਹੈ, ਗਰਮੀ ਬਹੁਤ ਹੋਈ ਪਈ ਹੈ। ਅੰਕਲ ਪੂਰੇ ਮਾਹਰ ਹੈ ਇਸ ਕੰਮ ਦੇ, ਲੱਗੇ ਪਏ ਆ। ਰੋਡ ਭੀੜੀ ਹੈ ਤੇ ਟ੍ਰੈਫਿਕ ਜ਼ਿਆਦੇ ਹੈ। ਲੈ ਵੀ ਬੰਦਾ ਹੀ ਮਿਲ ਗਿਆ, ਹੁਣ ਇਸ ਤੇ ਛੱਡ ਕੇ ਆਊਗਾ ਸਮਾਨ ਇਹ। ਇੱਥੇ ਇਹੋ ਜਿਹੀਆਂ ਚੱਲਦੀਆਂ। ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਵੀਡੀਓ ਨੂੰ ਵੱਧ ਤੋਂ ਵੱਧ ਕਰਦਿਆ ਕਰੋ share ਜੀ। ਤੇ ਹੁਣ ਆਪਾਂ ਪੀ ਰਹੇ ਹਾਂ ਜੀ ਲੱਸੀ ਮਿੱਠੀ। ਦੁੱਧ ਲੈਣ ਆਏ ਸੀ ਤੇ ਨਾਲ ਅਸੀਂ ਆਖਿਆ ਚੱਲ ਲੱਸੀ ਪੀ ਲਈਏ। ਉਸ ਤੋਂ ਬਾਅਦ ਜਾਵਾਂਗੇ ਜੀ ਗੁਰੂਘਰ ਸੋਹਾਣਾ ਸਾਹਿਬ, ਉੱਥੇ ਹੀ ਮੱਥਾ ਟੇਕ ਕੇ ਆਉਣਾ। ਤੇ ਬਾਕੀ ਸੋਨਮ ਬਾਜਵਾ ਕੀ ਕਹਿੰਦੀ ਹੈ, ਇੱਕ ਗੱਲ ਆ ਨਾ, ਜਿਹੜੀਆਂ ਫੋਟੋਆਂ ਹੁੰਦੀਆਂ ਨਾ, ਆਪਾਂ ਜਿੱਧਰ ਨੂੰ ਮਰਜ਼ੀ ਝਾਕ ਲਈਏ, ਐਂ ਲੱਗੂ ਵੀ ਦੇਖੀ ਜਾਂਦੀ ਹੈ ਆਪਣੇ ਕਣੀ। ਆਹ ਹੁਣ ਐਂ ਲੱਗਦਾ ਨਾ ਦੋਸਤੋ ਤੁਹਾਨੂੰ ਵੀ ਤੁਹਾਡੇ ਕਣੀ ਝਾਕੀ ਜਾਂਦੀ ਹੈ। ਦੇਖੋ ਵਾਹ ਕੀ ਆਰਟ ਹੈ। ਲੈ ਵੀ ਬ੍ਰੈਡ ਬਰੁੱਡ ਖਾਣੇ ਆ ਜਾਓ। ਬਾਈ ਪੈਂਚਰ ਵਾਲੇ ਨੇ ਆਪਦੀ ਦੁਕਾਨ 'ਚ ਵਾਧਾ ਕਰਤਾ, ਇੱਕ ਕਾਰ ਨਾਲ ਹੋਰ ਡਲਤੀ। ਪਹਿਲਾਂ ਇਹ ਦੋ, ਹੁਣ ਹੋ ਗਈਆਂ ਤਿੰਨ। ਪੂਰਾ ਪੈਂਚਰ ਵਾਲਾ। ਪਰ ਮੈਂ ਜਿੰਨੇ ਵਾਰੀ ਵੀ ਆਇਆ ਮੈਂ ਨਹੀਂ ਵੇਖਿਆ ਵੀ ਆ ਗਿਆ ਹੋਵੇ ਇਹ। ਚਾਚਾ ਤਾਂ ਕਹਿੰਦਾ ਅੱਗੇ ਆ ਜਾਂਦਾ ਹੁੰਦਾ, ਜਦੋਂ ਦਾ ਮੈਂ ਆਉਣ ਲੱਗਿਆ ਆਉਣੋਂ ਹੀ ਹਟ ਗਿਆ ਇਹ। ਪਤਾ ਨਹੀਂ ਕਿੰਨੇ ਵਜੇ ਆਉਂਦਾ। ਜਾਂ ਮੈਨੂੰ ਲੱਗਦਾ ਨਾ ਵੀ ਆਹ ਦੋ ਕਾਰਾਂ ਤਾਂ ਇੱਥੇ ਖੜੀਆਂ ਰਹਿੰਦੀਆਂ, ਆਹ ਤੀਜੀ ਕਾਰ ਵੀ ਇਸੇ ਦੀ ਹੈ, ਲੈ ਕੇ ਆਉਂਦਾ ਹੋਣਾ। ਇੱਥੇ ਕਿਤੇ ਗਿਆ ਹੋਣਾ, ਆ ਜਾਊਗਾ ਥੋੜ੍ਹੇ ਚਿਰ ਤਾਈਂ, ਐਂ ਹੋ ਸਕਦਾ। ਹੋਰ ਠੀਕ ਹੋ ਦੋਸਤੋ? ਚੱਲਦੇ ਹਾਂ ਆਪਾਂ ਗੁਰੂਘਰ, ਕਰਾਉਣੇ ਤੁਹਾਨੂੰ ਦਰਸ਼ਨ ਸੋਹਾਣਾ ਸਾਹਿਬ ਦੇ। ਹਾਂਜੀ, ਅਸੀਂ ਜਾ ਰਹੇ ਹਾਂ ਸੋਹਾਣਾ ਸਾਹਿਬ ਹੁਣ ਤੇ ਰੋਡ ਵੇਖੋ ਜਮਾਂ ਵਿਹਲੀ ਪਈ ਹੈ ਤੇ ਦਿਨ ਅੱਜ ਵਧੀਆ ਧੁੱਪ ਧੁੱਪ ਨਿਕਲੀ ਵੀ ਹੈ।
ਇੰਨੀਆਂ ਖੁੱਲ੍ਹੀਆਂ ਰੋਡਾਂ ਮਿਲ ਜਾਣ ਤਾਂ ਨਜ਼ਾਰਾ ਆ ਜੇ। ਤੇ ਟਾਈਮ ਹਜੇ ਆਫਿਸ ਵਾਲਾ ਹੋਇਆ ਨਹੀਂ, ਜਦੋਂ ਹੋ ਗਿਆ ਨਾ ਫਿਰ ਵੇਖੋ ਰਸ਼ ਹੁੰਦਾ। ਹਜੇ ਤਾਂ 8 ਹੀ ਵਜੇ ਹੈ, ਆਫਿਸ ਵਾਲੇ ਟਾਈਮ ਤੇ ਬੜਾ ਰਸ਼ ਹੁੰਦਾ। ਆਹ ਲਾਈਟ ਵੀ ਕੀ ਤੀਜੀ ਵਾਰੀ ਲੰਘਣੀ ਪੈਂਦੀ ਹੈ। ਬਸ ਇਹ ਅਗਲੀ ਲਾਈਟ ਤੇ ਪਹੁੰਚ ਜਾਂਗੇ ਜੀ ਸੋਹਾਣਾ ਸਾਹਿਬ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ।
ਆਈ ਜਾਂਦਾ ਥੱਲੇ।
ਬਸ ਇੱਥੋਂ ਸਲਿੱਪ ਰੋਡ ਪੈ ਜਾਂਗੇ, ਮਿੰਟ ਇੱਕ ਚ ਪਹੁੰਚ ਜਾਂਗੇ। ਲੋ ਵੀ ਲਾਈਟਾਂ ਵੀ ਹੋ ਗਈਆਂ। ਇੱਕ ਲੋਕ ਕਾਹਲ ਬੜੀ ਕਰਦੇ ਆ, ਅੱਗੇ ਨਹੀਂ ਕੋਈ ਵੇਂਹਦਾ, ਪਿੱਛੇ ਹਾਰਨ ਤੇ ਹਾਰਨ ਪੀ ਪੀ ਹੋਈ ਜਾਂਦੀ ਹੈ। ਉਹ ਉੱਥੋਂ ਪਾਵਾਂਗੇ ਜੀ ਆਪਾਂ ਸਲਿੱਪ ਰੋਡ।
ਹੂੰ।
ਚਲੋ ਜੀ, ਦਿਓ ਇੰਡੀਕੇਟਰ।
ਆ।
ਵਾਹ ਜੀ ਵਾਹ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਸਾਹਮਣੇ ਆ ਗਿਆ ਜੀ ਹੋਮਲੈਂਡ, ਜਿਹਦੇ ਤੁਸੀਂ ਬੜੇ ਚਰਚੇ ਸੁਣੇ ਆ, ਚੰਗੇ ਵੀ ਸੁਣੇ, ਮਾੜੇ ਵੀ ਸੁਣੇ ਆ। ਹੋਮਲੈਂਡ ਤੇ ਨਾਲ ਹੀ ਆ ਗਿਆ ਜੀ ਗੁਰੂ ਘਰ ਸੋਹਾਣਾ ਸਾਹਿਬ। ਲਓ ਜੀ, ਗੱਡੀ ਲਾਉਣ ਲੱਗੇ ਪਾਰਕਿੰਗ 'ਚ, ਸਾਹਮਣੇ ਗੁਰੂ ਘਰ। ਸਤਿਨਾਮ ਵਾਹਿਗੁਰੂ। ਜਿਹੜਾ ਇਦੋਂ ਅਗਲਾ ਸਫ਼ਰ ਆ ਸਾਡਾ ਉਹ ਪੈਦਲ ਹੀ ਹੈ। ਨਾਲ ਹੀ ਰਹਿ ਗਏ ਗੁਰੂ ਘਰ ਜੀ, ਜਿੱਥੇ ਬੈਰੀਕੇਡ ਪਏ ਆ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਜਾ ਕੇ ਕਰਦੇ ਹਾਂ ਦਰਸ਼ਨ ਗੁਰੂ ਘਰ ਦੇ, ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਵੀ ਕਰਾਉਣ ਦੇ। ਆ ਗਈ ਜੀ ਸੋਹਾਣਾ ਸਾਹਿਬ ਦੇ ਬਾਹਰ ਮਾਰਕੀਟ, ਅੱਧੀ ਖੁੱਲ੍ਹ ਗਈ, ਅੱਧੀ ਅਜੇ ਖੁੱਲ੍ਹੀ ਨਹੀਂ, ਜਿੱਥੋਂ ਆਪਣੇ ਗੁਰੂ ਘਰ ਨਾਲ ਸੰਬੰਧਿਤ ਵਸਤੂਆਂ ਮਿਲਦੀਆਂ, ਕੜੇ ਵਗੈਰਾ, ਰੁਮਾਲ ਵਗੈਰਾ, ਡੰਡੇ ਵਗੈਰਾ। ਆ ਦੇਖੋ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ। ਵਾਹਿਗੁਰੂ, ਪਹੁੰਚ ਗਏ ਜੀ ਅਸੀਂ ਗੁਰੂ ਘਰ। ਵਾਹਿਗੁਰੂ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ, ਸਤਿਨਾਮ
ਹੈਗੀਆਂ ਆਪਣੀਆਂ ਸੰਜੋਗ ਹੈ।
ਸਤਿਨਾਮ ਸਤਿਨਾਮ ਸਤਿਨਾਮ।
ਨੇ, ਉੱਠਦੇ ਨੇ, ਵਿਚਰਦੇ ਨੇ। ਇੱਕ ਆਨੰਦ ਦੀ ਅਵਸਥਾ ਬੀਤਦੀ ਹੈ, ਮਰਜ਼ੀ ਆਪਣੀ, ਜਦੋਂ ਉਹਨਾਂ ਨੇ ਮਨ ਕੀਤਾ, ਜਦੋਂ ਆਨੰਦ ਵਿੱਚ ਆਏ ਉਹ ਜਾਗਰਤ ਹੋ ਗਏ, ਜਦੋਂ ਆਨੰਦ ਵਿੱਚ ਆਏ ਸੌਂ ਗਏ। ਇਹ ਸੌਣਾ ਵੀ ਨਾ ਜੀ, ਪਹਿਲਾਂ ਇਸ ਨੂੰ ਆਪਾਂ ਥੋੜ੍ਹਾ ਜਿਹਾ ਖੋਲ੍ਹ ਲਈਏ। ਆਪਾਂ ਜਦੋਂ ਪਾਠ ਕਰਦੇ ਹਾਂ, ਕਦੇ ਤੁਸੀਂ ਇਹ ਨੋਟ ਕੀਤਾ ਹੈ ਵੀ ਉੱਦਾਂ ਤਾਂ ਤੁਹਾਨੂੰ ਨੀਂਦ ਨਹੀਂ ਆਉਂਦੀ, ਜਦੋਂ ਗੁਟਕਾ ਫੜਿਆ ਤੇ ਥੋੜ੍ਹੀ ਦੇਰ ਬਾਅਦ ਤੁਹਾਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ। ਕਈ ਆਪਾਂ ਝਟਕਾ ਦੇ ਕੇ ਆਪਣੇ ਆਪ ਨੂੰ ਅਲਰਟ ਕਰਦੇ ਹਾਂ, ਉਹ ਨੀਂਦ ਨੂੰ ਕਈ ਖੜੇ ਹੋ ਜਾਂਦੇ ਆ ਆਪਣੇ ਵੀ ਨਹੀਂ, ਨੀਂਦ ਨਹੀਂ ਆਉਂਦੀ। ਇਹ ਜੋ ਨੀਂਦ ਹੈ ਨਾ ਜੀ, ਇਹ ਸਮਝਿਆ ਜਾਏ ਜਿਸ ਨੂੰ ਨੀਂਦ ਆ ਰਹੀ ਹੈ ਪਾਠ ਕਰਨ ਵੇਲੇ ਪਾਤਸ਼ਾਹ ਦੀ ਕਿਰਪਾ ਹੋ ਰਹੀ।
ਸਤਨਾਮ waheguru ਸੱਚੇ ਪਾਤਸ਼ਾਹ। ਲਓ ਜੀ, ਆਪਾਂ ਮੱਥਾ ਟੇਕਤਾ, ਹੁਣ ਜਾਂਦੇ ਹਾਂ ਘਰ ਨੂੰ। ਸਤਨਾਮ waheguru ਸੱਚੇ ਪਾਤਸ਼ਾਹ। ਆ ਗਈ ਜੀ ਪਾਰਕਿੰਗ ਗੁਰੂ ਘਰ ਦੀ, ਪਰ ਅਸੀਂ ਮਾੜਾ ਜਿਹਾ ਬਾਹਰ ਹੀ ਲਾ ਕੇ ਆਏ ਗੱਡੀ। waheguru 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 waheguru. Satnam waheguru ਸੱਚੇ ਪਾਤਸ਼ਾਹ। ਸਤਨਾਮ। ਹੁਣ ਦੇਖੋ ਟ੍ਰੈਫਿਕ ਦੋਸਤੋ, ਜਿਵੇਂ ਜਿਵੇਂ ਟਾਈਮ ਵਧੀ ਜਾਂਦਾ ਤੇ ਟ੍ਰੈਫਿਕ ਵੀ ਵਧੀ ਜਾਂਦਾ। ਲੱਗਣ ਲੱਗ ਗਈਆਂ ਲਾਈਨਾਂ। ਹੁਣ ਜਿਹੜੇ ਵਿਚਾਰੇ ਡਿਊਟੀ ਜਾਂਦੇ ਇਸ ਵੇਲੇ ਤੇ ਉਹ ਹੁਣ ਬਸ ਸੜਕਾਂ ਤੇ ਆ ਗਏ ਆ। ਤੇ ਐਂ ਜਦੋਂ ਆਪਾਂ ਪਟਿਆਲੇ ਤੋਂ ਸ਼ਾਮ ਨੂੰ ਤੇ ਤੜਕੇ ਆਉਣੇ ਆ, ਹੁਣ ਕਈ ਬੰਦੇ ਪਟਿਆਲੇ ਤੋਂ ਜੌਬ ਕਰਨ ਆਉਂਦੇ ਆ mohali chandigarh, ਤੇ ਕਈ ਇੱਥੋਂ ਵੀ ਜਾਂਦੇ ਆ ਪਟਿਆਲੇ ਕਣੀ ਜੌਬ ਕਰਨ, ਤੇ ਤੜਕੇ ਦੇ ਹੱਥ ਨੇ ਉੱਥੇ ਬੜਾ ਰਸ਼ ਹੁੰਦਾ। ਉਹੀ ਕਹਾਣੀ ਇੱਥੇ ਹੈ। ਗੁਰੂ ਘਰੋਂ ਮੱਥਾ ਟੇਕ ਕੇ ਜੀ ਪਰਮਾਤਮਾ ਦਾ ਲੈ ਕੇ ਆਸ਼ੀਰਵਾਦ ਅਸੀਂ ਹੋ ਗਏ ਸੀ ਵਿਹਲੇ, ਤੇ ਜਾ ਕੇ ਨਹਾਵਾਂਗੇ ਧੋਵਾਂਗੇ ਜੀ, ਫਿਰ ਹੁੰਨੇ ਤੁਹਾਡੇ ਰੂਬਰੂ ਕਰਦੇ ਆਂ ਕੰਮ ਕਾਰ। ਹਾਂਜੀ ਦੋਸਤੋ, ਕੀ ਹਾਲ ਆ ਤੁਹਾਡਾ? ਠੀਕ ਹੋ? ਹੋਰ ਬੜੀਆ। ਗਰਮੀ ਬਹੁਤ ਹੋਈ ਪਈ ਐ ਤੇ ਅਸੀਂ ਫਿਰਦੇ ਸੋਹਾਣਾ ਮਾਰਕੀਟ 'ਚ। ਆ ਗਏ ਅੰਕਲ ਜੀ। ਕੀ ਆਦੇ ਅੰਕਲ ਜੀ ਹੁਣ?
ਪੁੱਛਦੇ ਅੰਕਲ ਮੈਂ ਦੁਕਾਨ ਹੋਰ ਸੀ ਬੰਦੇ ਦਾ।
ਗਾਂਹ ਚੱਲ ਪੜਦੇ ਹਾਂ, ਦੇਖੋ ਪੁੱਛੋ।
ਪੁੱਛ ਲੈਣਾ, ਪੁੱਛ ਲੈਣਾ।
ਆ ਗਈ ਸੋਹਾਣਾ ਮਾਰਕੀਟ ਸਾਰੀ ਜੀ।
ਠੀਕ ਹੈ।
ਜਿਹੜੀ ਦੁਕਾਨ ਭਾਲਦੇ ਦੁਕਾਨ ਸਾਨੂੰ ਮਿਲ ਗਈ ਐ।
ਪਰ ਇੱਥੇ ਓਹਲਾ ਬਹੁਤ ਹੈ। ਇੱਕ ਦੁਕਾਨ ਛੱਡ ਕੇ ਦੂਜੀ ਦੁਕਾਨ ਤੇ ਜੇ ਆਪਾਂ ਜਾ ਵੜਦੇ ਹਾਂ ਨਾ, ਕਈ ਰੁਪਈਏ ਬੰਦੇ ਦੇ ਬਚ ਜਾਂਦੇ ਆ, ਕੋਈ ਵੀ ਚੀਜ਼ ਖਰੀਦਦੇ ਹਾਂ ਆਪਾਂ। ਇੱਥੇ ਨੇ ਰੋਜ਼ ਦੀ ਡਿਮਾਂਡ ਹੁੰਦੀ, ਰੋਜ਼ ਦੇ ਰੇਟ ਹੁੰਦੇ ਆ। ਹੁਣ ਇੱਥੇ ਲੈਣੀਆਂ ਚਾਦਰਾਂ ਲੇਬਰ ਵਾਸਤੇ ਜਿਹੜੀਆਂ ਆਪਾਂ ਪਾਉਣੇ ਹੁੰਦੇ ਆ ਟੀਨ ਦੇ ਇਹਦੇ ਨਾਲ ਦੇ। ਪਹਿਲੇ ਬੰਦੇ ਨੇ ਬੋਲਿਆ 650 10 ਫੁੱਟੀ ਦਾ, ਤੇ ਅੰਕਲ ਇੱਥੇ ਪਹਿਲਾਂ ਪੁੱਛ ਕੇ ਗਏ ਸੀ। ਫਿਰ ਜਦੋਂ ਅਸੀਂ ਉਹਨਾਂ ਕੋਲ ਆ ਗਏ ਭਾਲਦੇ ਭਾਲਦੇ, ਤੇ ਉਹਨਾਂ ਨੇ ਬਾਈ ਜੀ 12 ਜਿਹੜੀ ਫੁੱਟੀ ਆ ਉਹੀ ਦੇ ਦਿੱਤੀ 450 ਦੀ। ਐਂ ਫਰਕ ਹੁੰਦਾ, ਰੋਜ਼ ਦੇ ਰੇਟ ਹੁੰਦੇ। ਉਹੀ ਬੰਦਾ ਪਹਿਲਾਂ ਬੋਲੀ ਜਾਂਦਾ ਸੀ 550, 650 ਬੋਲੀ ਜਾਂਦਾ। ਤਾਂ ਕਰਕੇ ਟਰਾਈ ਮਾਰ ਕੇ ਚੀਜ਼ ਲਓ। ਬਾਕੀ ਅੰਕਲ ਪੂਰੇ ਮਾਹਰ ਆ ਇਸ ਕੰਮ ਦੇ, ਲੱਗੇ ਪਏ ਆ। Very good. ਬਾਕੀ ਦੋਸਤੋ, ਇਹ ਰੋਡ ਆਉਂਦੀ ਹੈ ਸਿੱਧੀ ਲਾਂਡਰਾ ਤੋਂ। ਪਹਿਲਾਂ ਆਪਣੇ ਲੋਕ ਜ਼ਿਆਦਾਤਰ ਇਹੀ ਰੋਡ ਤੋਂ ਆਉਂਦੇ ਹੁੰਦੇ ਸੀ ਜਦੋਂ ਸਰਹੰਦ ਵਿੱਚ ਆਉਂਦੇ ਹੁੰਦੇ ਸੀ, ਤੇ ਸਿੱਧੀ ਜਾਂਦੀ ਹੈ ਸੋਹਾਣਾ ਸਾਹਿਬ। ਤੇ ਸੋਹਾਣਾ ਸਾਹਿਬ ਇੱਥੋਂ ਮੈਨੂੰ ਲੱਗਦਾ ਕਿਲੋਮੀਟਰ ਦੂਰ ਹੋਣਗੇ ਆਪਣੇ ਗੁਰੂ ਘਰ, ਤੇ ਨਾਲ ਹੀ ਹੈ ਜੀ ਹੋਮਲੈਂਡ, ਤੁਹਾਨੂੰ ਪਤਾ ਹੀ ਹੈ। ਤੇ ਇਸ ਰੋਡ ਤੇ ਬੜਾ ਰਸ਼ ਹੁੰਦਾ, ਰਸ਼ ਤੁਹਾਡੇ ਸਾਹਮਣੇ ਦੇਖ ਲਓ। ਰੋਡ ਭੀੜੀ ਹੈ ਤੇ ਟ੍ਰੈਫਿਕ ਜ਼ਿਆਦਾ ਹੈ। ਆਹ ਦੇਖੋ, ਹੁਣ ਤਾਂ ਵੈਸੇ ਰੋਡਾਂ ਬਹੁਤ ਬਣ ਗਈਆਂ, ਪਰ ਇੱਥੋਂ ਲੈ ਕੇ ਇੱਥੇ ਗੁਰੂ ਘਰ ਆਉਂਦਾ ਜੇ ਇੱਕ, ਉਦੋਂ ਗਾਂਹ ਰਸ਼ ਹੀ ਹੁੰਦਾ। ਤੇ ਉਦੋਂ ਪਰਾਂ ਪਰਾਂ ਰੋਡਾਂ ਕਾਫੀ ਆਉਂਦੀਆਂ, ਡਾਲਫਿਨ ਕੋਲ ਦੀ ਆਉਂਦੀ ਹੈ, 88 ਕੋਲ ਦੀ ਵੀ ਜਾਂਦੀ ਹੈ, ਤੇ ਇੱਧਰ ਦੀ ਵੀ ਜਾਂਦੀਆਂ ਦੂਜੀ ਸਾਈਡ। ਆਏਂ ਆ ਸਿਸਟਮ। ਬਾਕੀ ਤੁਸੀਂ ਦੇਖ ਸਕਦੇ ਹੋ, ਇਹ ਵੀ ਪਿੰਡ ਹੁੰਦਾ ਸੀ ਕਿਸ ਟਾਈਮ ਤੇ, ਹੁਣ ਜਮਾਂ ਸ਼ਹਿਰ ਬਣਿਆ ਪਿਆ। ਸੋਹਾਣਾ ਹੈ ਵੀ ਸੋਹਾਣਾ ਵਾਕਈ। ਆ ਵੀ ਮਿੱਤਰਾ, ਤੂੰ ਲੈ ਕੇ ਜਾਏਗਾ?
क्या चीज़ है?
ਚਾਦरें लेके जानी है।
चादर?
हाँ।
पुरानी वाली?
अच्छा, 109 में।
109 जाना।
ਹਾਂ, ਹਿਮਾਰ ਹਿਲਸ। ਲੈ ਵੀ ਬੰਦਾ ਹੀ ਮਿਲ ਗਿਆ ਹੁਣ, ਇਸ ਤੇ ਛੱਡ ਕੇ ਆਊਗਾ ਸਮਾਨ ਇਹ। ਇੱਥੇ ਇਹੋ ਜਿਹੀਆਂ ਚੱਲਦੀਆਂ। ਇੱਥੋਂ ਤੱਕ ਕਿ ਜਿਹੜੇ ਆਪਾਂ ਨਵੇਂ ਬੈੱਡ ਲੈਂਦੇ ਆ ਨਾ ਲੱਕੜ ਵਾਲੇ, ਉਹ ਵੀ ਤੇ ਉਹਦੀਆਂ ਢੋਆਂ ਵੀ ਇਸ ਤੇ ਲੱਦ ਕੇ ਲੈ ਜਾਂਦੇ ਆ, ਮਿੰਟ ਮਾਰਦੇ ਭਾਵੇਂ ਕਿੰਨੀ ਦੂਰ ਹੋਵੇ। ਬਹੁਤ ਮਿਹਨਤੀ ਬੰਦੇ ਇੱਥੋਂ ਦੇ, ਐਡੀਆਂ ਐਡੀਆਂ ਚੀਜ਼ਾਂ ਦੇ ਕਿੰਨਾ ਕੁ ਲੈ ਜਾਂਦੇ ਆ, ਤੇ ਕਿਰਾਇਆ ਵੀ ਜਾਇਜ਼ ਲੈਂਦੇ ਆ, 300 ਰੁਪਏ ਰਹੂਗਾ। ਤੇ ਕਿੰਨੇ ਕਿਲੋਮੀਟਰ ਹੋਊਗਾ ਇੱਥੋਂ? ਹੋਊਗਾ ਵੱਧ ਤੋਂ ਵੱਧ ਕੋਈ ਆਉਣ ਜਾਣ ਦਾ 9 9 18 ਕਿਲੋਮੀਟਰ ਹੋਊਗਾ। ਇਹੋ ਜਿਹੇ ਬੰਦੇ ਆ।